ਵਾਂਗ ਜਾਨੀਆਂ।
ਹਾਂ, ਤੁਰਦੇ ਜਦੋਂ ਹੱਲੇ ਹੱਲੇ ਧਰਤੀ।
ਹੱਲੇ ਹੱਲੇ ਧਰਤੀ। ਮਾਰ ਮਾਰ ਗੇੜੇ ਵੀ
ਮਾਰ ਮਾਰ ਗੇੜੇ ਵੀ ਨੀ ਕਰਦੀ। ਹਟੇ ਨਾ ਹਟਾਏ। ਮੋਢੇ ਮੋਢੇ ਬੈਠ ਕੇ ਵੀਰੋ ਲਾਵੇ ਲੁੱਤੀਆਂ।
ਨਰੈਣ ਸਿੰਘ ਦੇ ਵੀਰੋ ਲਾਵੇ
ਪਹਿਲਾਂ ਹੀ ਉਹਦੇ ਕੰਨ ਭਰਦੀ ਆ ਆਪਣੇ ਘਰ। ਇੱਕ ਪਾਸੇ ਜੱਗ, ਦੂਜੇ ਪਾਸੇ ਯਾਰ ਵੇ, ਘੜਿਆ ਚੰਨਾਂ ਤੋਂ ਮੈਨੂੰ ਲਾ ਦੇ ਪਾਰ ਵੇ। ਨਿਆਣਿਆਂ ਨੂੰ ਹੁਣ ਕਹਿ ਦੇ ਹੁਣ।
ਤਾਂ ਇਹਦਾ ਮਤਲਬ ਮੇਰੀ ਦਾੜ੍ਹੀ ਹੁਣ ਕਾਲੀ ਹੋ ਗਈ ਆ, ਵੀ ਹੁਣ ਮੈਂ ਵੱਡੇ ਉਮਰ ਤੋਂ ਛੋਟੀ ਉਮਰ ਦਾ ਲੱਗਣ ਲੱਗ ਪਿਆ। ਇਹਦੇ ਵੀ ਮਤਲਬ ਵੀ ਹੁਣ ਮੈਂ ਤਾਇਆ ਨਹੀਂ ਗਾ।
ਉਹ ਦਾੜ੍ਹੀ ਨੂੰ ਭਸਮਾਂ ਭੁਸਮਾਂ ਲਾ ਕੇ ਆ ਗਿਆ ਨਾ।
ਹਾਂ।
ਕਹਿੰਦਾ ਹੁਣ ਨਾ ਨਿਆਣਿਆਂ ਨੂੰ ਕਹੀਂ।
ਇਹ ਜਿਹੜੇ ਪਰ ਲਿਖਣ ਵਾਲੇ ਸੀ, ਐਂ ਲਿਖਦੇ ਸੀ, ਐਂ ਤੁਰੇ ਜਾਂਦੇ ਗੀਤ ਲਿਖਦੇ ਸੀਗੇ। ਜਿਹੜਾ ਹੁਣ ਆਹ ਦੀਦਾਰ ਸੰਧੂ ਨੇ ਆ ਜਿਹੜਾ ਮੈਂ ਨਹਾਉਂਦੀ ਸੀ ਖਣੀ ਕੀ, ਉੱਥੋਂ ਨਹਿਰ ਸੀ, ਉੱਥੇ ਕੁੜੀ ਨਹਾਉਂਦੀ ਸੀ ਉਹਨਾਂ ਦੀ, ਦੂਜਿਆਂ ਦੀ, ਉਹਨਾਂ ਦੀ ਗੁੱਜਰਾਂ ਦੀ। ਕੁੜੀ ਸੋਹਣੀ ਸੁਨੱਖੀ ਸੀ, ਉਹਨੇ ਉੱਥੇ ਗੀਤ ਬਣਾ ਤਾ।
ਕੁੜੀ ਵੀ ਪਤਾ ਨਹੀਂ ਨਹਿਰ ਤੇ ਵੇਖੀ, ਪਤਾ ਨਹੀਂ।
ਹਾਂ।
ਨਹੀਂ, ਉਹ ਨਹਾਉਂਦੀ ਸੀ, ਪਤਾ ਨਹੀਂ, ਇਹੋ ਜਿਹੇ ਗੀਤ ਬਹੁਤ ਭੈੜੇ ਲੱਗਦੇ ਆ। ਐਨਾ ਹੀ ਜੇਠ ਕੋਈ ਵੀ ਨਹੀਂ ਜੇਠ ਹੈ ਕਰਦਾ।
ਫੇਰ ਉਹ ਤੋਂ ਬਾਅਦ ਬੀਬੀ ਦੀ ਕਲੀ ਆ ਜਾਂਦੀ ਸੀਗੀ।
ਤੇੜ ਤੂੰ ਚਾਦਰੇ ਗਲਾਂ ਚ ਗਾਨੀਆਂ, ਚਿੱਟੀਆਂ
ਪੱਗਾਂ। ਚਿੱਟੀਆਂ ਪੱਗਾਂ ਦੇ ਰਹਿੰਦੇ ਵਾਂਗ ਜਾਨੀਆਂ।
ਹਾਂ, ਤੁਰਦੇ ਜਦੋਂ ਹੱਲੇ ਹੱਲੇ ਧਰਤੀ।
ਹੱਲੇ ਹੱਲੇ ਧਰਤੀ। ਮਾਰ ਮਾਰ ਗੇੜੇ ਵੀ
ਮਾਰ ਮਾਰ ਗੇੜੇ ਵੀ ਨੀ ਕਰਦੀ। ਹਟੇ ਨਾ ਹਟਾਏ।
ਇਹਨੂੰ ਚੁੱਕ ਵੀਰ ਨਾ।
ਦਰਦ ਹੈ, ਦਰਦ ਹੈ ਚਿੱਠੀ ਚ ਹੈ।
ਦਰਦ। ਫੇਰ ਵੀ ਤੁਹਾਡੀ ਕਲੀ ਆਈ ਨਾਲ। ਗੋਡੇ ਮੁੱਢ ਬੈਠ ਕੇ, ਗੋਡੇ, ਗੋਡੇ ਕੇ ਗੋਡੇ।
ਮੋਢੇ ਮੋਢੇ ਬੈਠ ਕੇ ਵੀਰੋ ਲਾਵੇ ਲੁੱਤੀਆਂ।
ਨਰੈਣ ਸਿੰਘ ਦੇ ਵੀਰੋ ਲਾਵੇ
ਪਹਿਲਾਂ ਹੀ ਉਹਦੇ ਕੰਨ ਭਰਦੀ ਆ ਆਪਣੇ ਘਰ, ਆਪਣੇ ਸੁੱਚੇ ਨੂੰ ਕਹਿੰਦੀ।
ਸੁੱਚੇ ਨੂੰ, ਹਾਂ, ਨਹੀਂ, ਆਵਦੇ ਦਿਓਰ ਦੇ ਖਿਲਾਫ, ਸੁੱਚੇ ਦੇ ਖਿਲਾਫ।
ਹਾਂ, ਕੰਨ ਭਰਦੀ ਵੀ ਆਊਗਾ ਤੇ ਉਹਨੇ ਮੈਨੂੰ ਕੁੱਟਣਾ।
ਹਾਂ, ਕੁੱਟਣਾ, ਹਾਂ। ਗੋਡੇ ਮੁੱਢ ਬੈਠ ਕੇ ਨਰੈਣ ਸਿੰਘ ਦੇ ਨਾਲ।
ਨਰੈਣ ਸਿੰਘ।
ਵੀਰੋ, ਵੀਰੋ ਲਾਵੇ ਲੁੱਤੀਆਂ, ਜਦੋਂ ਦਾ ਹੈ ਆਇਆ ਸੁੱਚਾ ਘਰੇ ਪੜ੍ਹਦਾ ਪੜ੍ਹਦਾ ਕਸੂਤੀਆਂ। ਨਿੱਤ ਕਾਹਤੋਂ ਕੁੱਟਦਾ ਬੇਗਾਨੀ ਤੀਵੀਂ ਨੂੰ ਵੇ। ਨਿੱਤ ਕਾਹਤੋਂ ਕੁੱਟਦਾ ਬੇਗਾਨੀ ਤੀਵੀਂ ਨੂੰ, ਇਹ ਨਾ ਕੰਮ ਚੰਗਾ ਜਿਹਾ। ਤੂੰ ਭਾਵੇਂ ਮਾਰ ਦੇ ਨਿਸ਼ੰਗ ਪਤੀ ਜੀ, ਘੂਰੇ ਨਾ ਤਲੰਗਾ ਜਿਹਾ। ਤੂੰ ਭਾਵੇਂ ਮਾਰ ਦੇ ਨਿਸ਼ੰਗ ਪਤੀ ਜੀ, ਘੂਰੇ ਨਾ ਤਲੰਗਾ ਜਿਹਾ। ਸੋਹਣੀ ਸੀ।
ਜੋਸ਼ ਪੂਰੇ ਨਾਲ ਬੀਬੀ। ਆਪਣੀ ਆ ਜਾਵੇ ਮਾੜੀ ਮਾੜੀ।
ਤੋਂ ਪਹਿਲਾਂ ਵਾਲੇ ਉਹ ਨਹੀਂ ਹੈ।
ਪਹਿਲਾਂ ਫੇਰ ਵੀ ਕੋਸ਼ਿਸ਼ ਕਰੀਂ, ਭਾਵੇਂ ਦੋ ਟੱਪੇ ਹੀ ਗਾਇਣ।
ਇੱਕ ਪਾਸੇ ਜੱਗ, ਦੂਜੇ ਪਾਸੇ ਯਾਰ ਵੇ, ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ। ਇੱਕ ਪਾਸੇ ਜੱਗ, ਦੂਜੇ ਪਾਸੇ ਯਾਰ ਵੇ, ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ। ਪੱਕੇ ਦੀ ਥਾਂ ਕੱਚਾ ਰੱਖਤਾ ਨਨਾਣ ਨੇ, ਰੱਬ ਨੂੰ ਧਿਆ ਕੇ ਚੁੱਕ ਲਿਆ ਰਕਾਨ ਨੇ। ਓਏ ਜੱਗ ਉੱਤੇ ਜੰਮਣਾ ਨੀ ਬਾਰ ਬਾਰ ਵੇ, ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ, ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ। ਬਸ, ਬਹੁਤਾ ਸੁਰ ਉੱਚਾ।
ਫੇਰ ਉਹ ਤੋਂ ਬਾਅਦ ਬੀਬੀ ਦੀ ਕਲੀ ਆ ਜਾਂਦੀ ਸੀਗੀ।
ਤੇੜ ਤੂੰ ਚਾਦਰੇ ਗਲਾਂ ਚ ਗਾਨੀਆਂ, ਚਿੱਟੀਆਂ ਦੇ
ਚਿੱਟੀਆਂ ਪੱਗਾਂ ਦੇ ਰਹਿੰਦੇ ਵਾਂਗ ਜਾਨੀਆਂ।
ਹਾਂ, ਤੁਰਦੇ ਜਦੋਂ ਹੱਲੇ ਧਰਤੀ, ਮਾਰ ਮਾਰ ਗੇੜੇ ਵੀ ਕਰਦੀ।
ਹੱਲੇ ਹੱਲੇ ਧਰਤੀ, ਮਾਰ ਮਾਰ ਗੇੜੇ ਵੀ ਨੀ
ਹਟੇ ਨਾ ਹਟਾਏ
ਇਹਨੂੰ ਚੁੱਕ ਵੀਰ ਨਾ।
ਦਰਦ ਹੈ, ਦਰਦ ਹੈ ਚਿੱਠੀ 'ਚ ਹੈ।
ਦਰਦ। ਫੇਰ ਵੀ ਤੁਹਾਡੇ ਕਲੀ ਆਈ ਨਾਲ। ਗੋਡੇ ਮੁੱਢ ਬੈਠ ਕੇ, ਗੋਡੇ ਗੋਡੇ ਕੇ ਗੋਡੇ।
ਗੋਡੇ ਮੋਢੇ ਬੈਠ ਕੇ ਵੀਰੋ ਲਾਵੇ ਲੁੱਤੀਆਂ।
ਨਰੈਣ ਸਿੰਘ ਦੇ ਵੀਰੋ ਲਾਵੇ
ਪਹਿਲਾਂ ਹੀ ਉਹਦੇ ਕੰਨ ਭਰਦੀ ਆ ਆਪਣੇ ਘਰ, ਆਪਣੇ ਸੁੱਚੇ ਨੂੰ ਕਹਿੰਦੀ।
ਸੁੱਚੇ ਨੂੰ, ਹਾਂ, ਨਹੀਂ, ਆਹ ਦਿਓਰ ਦੇ ਖਿਲਾਫ, ਸੁੱਚੇ ਦੇ ਖਿਲਾਫ।
ਕੰਨ ਭਰਦੀ ਵੀ ਆਊਗਾ ਤੇ ਉਹਨੇ ਮੈਨੂੰ ਕੁੱਟਣਾ।
ਹਾਂ, ਕੁੱਟਣਾ, ਹਾਂ। ਗੋਡੇ ਮੁੱਢ ਬੈਠ ਕੇ ਨਰੈਣ ਸਿੰਘ ਦੇ ਨਾਲ।
ਨਰੈਣ ਸਿੰਘ।
ਵੀਰੋ ਵੀਰੋ ਲਾਵੇ ਲੁੱਤੀਆਂ, ਜਦੋਂ ਦਾ ਹੈ ਆਇਆ ਸੁੱਚਾ ਘਰੇ ਪੜ੍ਹਦਾ ਪੜ੍ਹਦਾ ਕਸੂਤੀਆਂ। ਨਿੱਤ ਕਾਹਤੋਂ ਕੁੱਟਦਾ ਬੇਗਾਨੀ ਤੀਵੀਂ ਨੂੰ ਵੇ, ਨਿੱਤ ਕਾਹਤੋਂ ਕੁੱਟਦਾ ਬੇਗਾਨੀ ਤੀਵੀਂ ਨੂੰ, ਇਹ ਨਾ ਕੰਮ ਚੰਗਾ ਜਿਹਾ। ਤੂੰ ਭਾਵੇਂ ਮਾਰ ਦੇ ਨਿਸ਼ੰਗ ਪਤੀ ਜੀ, ਘੂਰੇ ਨਾ ਤਲੰਗਾ ਜਿਹਾ। ਤੂੰ ਭਾਵੇਂ ਮਾਰ ਦੇ ਨਿਸ਼ੰਗ ਪਤੀ ਜੀ, ਘੂਰੇ ਨਾ ਤਲੰਗਾ ਜਿਹਾ। ਸੋਹਣੀ ਸੀ। ਨਿਆਣਿਆਂ ਨੂੰ ਹੁਣ ਕਹਿ ਦੇ ਹੁਣ।
ਤਾਂ ਇਹਦਾ ਮਤਲਬ ਮੇਰੀ ਦਾੜ੍ਹੀ ਹੁਣ ਕਾਲੀ ਹੋ ਗਈ ਆ, ਵੀ ਹੁਣ ਮੈਂ ਵੱਡੇ ਉਮਰ ਤੋਂ ਛੋਟੀ ਉਮਰ ਦਾ ਲੱਗਣ ਲੱਗ ਪਿਆ। ਇਹਦੇ ਵੀ ਮਤਲਬ ਵੀ ਹੁਣ ਮੈਂ ਤਾਇਆ ਨਹੀਂ ਗਾ।
ਉਹ ਦਾੜ੍ਹੀ ਨੂੰ ਭਸਮਾਂ ਭੁਸਮਾਂ ਲਾ ਕੇ ਆ ਗਿਆ ਨਾ।
ਹਾਂ।
ਕਹਿੰਦਾ ਹੁਣ ਨਾ ਨਿਆਣਿਆਂ ਨੂੰ
ਇਹ ਜਿਹੜੇ ਪਰ ਲਿਖਣ ਵਾਲੇ ਸੀ, ਐਂ ਲਿਖਦੇ ਸੀ, ਐਂ ਤੁਰੇ ਜਾਂਦੇ ਗੀਤ ਲਿਖਦੇ ਸੀਗੇ। ਜਿਹੜਾ ਹੁਣ ਆਹ ਦੀਦਾਰ ਸੰਧੂ ਨੇ ਆ ਜਿਹੜਾ ਮੈਂ ਨਹਾਉਂਦੀ ਸੀ ਖਣੀ ਕੀ, ਉੱਥੋਂ ਨਹਿਰ ਸੀ, ਉੱਥੇ ਕੁੜੀ ਨਹਾਉਂਦੀ ਸੀ ਉਹਨਾਂ ਦੀ, ਦੂਜਿਆਂ ਦੀ, ਉਹਨਾਂ ਦੀ ਗੁੱਜਰਾਂ ਦੀ। ਕੁੜੀ ਸੋਹਣੀ ਸੁਨੱਖੀ ਸੀ, ਉਹਨੇ ਉੱਥੇ ਗੀਤ ਬਣਾਤਾ।
ਕੁੜੀ ਵੀ ਪਤਾ ਨਹੀਂ ਨਹਿਰ ਤੇ ਵੇਖੀ, ਪਤਾ ਨਹੀਂ।
ਹਾਂ।
ਨਹੀਂ, ਉਹ ਨਹਾਉਂਦੀ ਸੀ, ਪਤਾ ਨਹੀਂ, ਇਹੋ ਜਿਹੇ ਗੀਤ ਬਹੁਤ ਭੈੜੇ ਲੱਗਦੇ ਆ। ਇੰਨਾ ਹੀ ਜੇਠ ਕੋਈ ਵੀ ਨਹੀਂ ਜੇਠ ਐ ਕਰਦਾ।
ਜੋਸ਼ ਪੂਰੇ ਨਾਲ ਬੀਬੀ। ਆਪਣੀ ਆ ਜਾਵੇ ਮਾੜੀ ਮਾੜੀ।
ਜੋਸ਼ ਤੋਂ ਪਹਿਲਾਂ ਵਾਲੇ ਉਹ ਨਹੀਂ ਹੈ।
ਪਹਿਲਾਂ ਫੇਰ ਵੀ ਬੀਬੀ ਕੋਸ਼ਿਸ਼ ਕਰੀਂ, ਭਾਵੇਂ ਦੋ ਟੱਪੇ ਹੀ ਗਾਇਣ।
ਇੱਕ ਪਾਸੇ ਜੱਗ, ਦੂਜੇ ਪਾਸੇ ਯਾਰ ਵੇ, ਘੜਿਆ ਚੰਨਾਂ ਤੋਂ ਮੈਨੂੰ ਲਾ ਦੇ ਪਾਰ ਵੇ। ਇੱਕ ਪਾਸੇ ਜੱਗ, ਦੂਜੇ ਪਾਸੇ ਯਾਰ ਵੇ, ਘੜਿਆ ਚੰਨਾਂ ਤੋਂ ਮੈਨੂੰ ਲਾ ਦੇ ਪਾਰ ਵੇ। ਪੱਕੇ ਦੀ ਥਾਂ ਕੱਚਾ ਰੱਖਤਾ ਨਣਾਨ ਨੇ, ਰੱਬ ਨੂੰ ਧਿਆ ਕੇ ਚੁੱਕ ਲਿਆ ਰਕਾਨ ਨੇ। ਓਏ ਜੱਗ ਉੱਤੇ ਜੰਮਣਾ ਨੀ ਬਾਰ ਬਾਰ ਵੇ, ਘੜਿਆ ਚੰਨਾਂ ਤੋਂ ਮੈਨੂੰ ਲਾ ਦੇ ਪਾਰ ਵੇ, ਘੜਿਆ ਚੰਨਾਂ ਤੋਂ ਮੈਨੂੰ ਲਾ ਦੇ ਪਾਰ ਵੇ। ਬਸ, ਬਹੁਤਾ ਸੁਰ ਉੱਚਾ।